ਜਿਹੜਾ ਰੇਤ ਸਾਡੇ ਰਾਜ, ਕਾਂਗਰਸ ਦੇ ਰਾਜ, ਅਸੀਂ ਕਹਿੰਦੇ ਸੀ ਜਿਹੜਾ ਰੇਤਾ ਮਹਿੰਗਾ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ Punjab ਦੀ ਵਿਧਾਨ ਸਭਾ 'ਚ ਬੋਲਿਆ ਕਰਦਾ ਸੀ। ਮੈਂ ਕਿਹਾ, ਕੈਪਟਨ ਸਾਹਿਬ, ਕਿਰਪਾ ਕਰਕੇ ਤੁਹਾਨੂੰ ਲੋਕ ਯਾਦ ਰੱਖਣਗੇ, ਅੱਜ ਰੇਤਾ ਮਾਫ ਕਰ ਦਿਓ। ਦੋ ਹਜ਼ਾਰ ਪੰਜ ਚ ਰਾਜੇ ਵੜਿੰਗ ਨੇ ਆਪਦਾ ਘਰ ਪਾਇਆ ਸੀ, ਜਲਾਲਾਬਾਦ ਟਰਾਲੀ ਭੇਜਦੇ ਸੀ ਤੇ ਰੇਤਾ ਲਿਆਉਂਦੇ ਸੀ। ਅੱਜ ਰੇਤੇ ਦੀ ਪਰਚੀ ਹੋ ਗਈ ਹੈ, ਉਦੋਂ ਵੀ ਤਾਂ ਕੰਮ ਚੱਲਦਾ ਸੀ। ਤੁਸੀਂ ਰੇਤਾ ਮੁਫਤ ਕਰ ਦਿਓ, ਸੌ ਕਰੋੜ ਪੰਜਾਹ ਕਰੋੜ ਰੁਪਏ ਆਉਂਦਾ ਹੈ, ਇੰਨੇ ਕਰੋੜਾਂ ਰੁਪਏ ਅਸੀਂ ਖਰਾਬ ਕਰਦੇ ਹਾਂ। ਰੇਤਾ ਮੁਫਤ ਕਰੋ ਤਾਂ ਜੋ Punjab ਦੇ ਲੋਕਾਂ ਨੂੰ ਇਹ ਗੁੰਡਾ ਟੈਕਸ ਨਾ ਲੱਗ ਸਕੇ। ਲੇਕਿਨ ਲਾਲਚ ਸੀ, ਲਾਲਚ ਸੀ ਉਸ ਵੇਲੇ ਦੀ ਸਰਕਾਰ ਦਾ ਵੀ। ਇਸੇ ਕਰਕੇ ਅੱਜ ਕੈਪਟਨ ਅਮਰਿੰਦਰ ਸਿੰਘ ਪੈਂਤੀ ਹਜ਼ਾਰ ਵੋਟਾਂ ਦੇ ਨਾਲ ਹਾਰਿਆ, ਮੁੱਖ ਮੰਤਰੀ ਜਿਹੜਾ ਰਿਹਾ, ਕਿਉਂਕਿ Punjab ਦੇ ਲੋਕਾਂ ਨਾਲ ਦਗਾ ਕਮਾਇਆ। ਔਰ ਅੱਜ ਅੱਜ ਰੇਤ ਦਾ ਕੀ ਹਾਲ ਹੈ? ਅੱਜ ਦੁਬਾਰਾ ਫੇਰ ਜਿਹੜਾ ਰੇਤਾ ਉਹ ਅੱਜ ਕਾਂਗਰਸ ਦੇ ਰਾਜ ਤੋਂ ਵੀ ਮਹਿੰਗਾ ਮਿਲਦਾ ਹੈ, ਕਈਆਂ ਨੂੰ ਤਾਂ ਮਿਲਦਾ ਹੀ ਨਹੀਂ। ਅੱਜ ਫੇਰ ਉਸੇ ਰੇਤੇ ਦੀ ਬਲੈਕ ਹੋ ਰਹੀ ਹੈ। ਤੇ ਤਿਉਂ ਦਾ ਤਿਉਂ ਜਿਹੜਾ Punjab ਦੇ ਲੋਕਾਂ ਦਾ ਮਸਲਾ ਹੈ, ਉਹ ਤਿਉਂ ਦਾ ਤਿਉਂ ਉੱਥੇ ਪਿਆ ਹੈ।